ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਲਿਆਰੀ ਗੈਂਗ ਤੇ ਰਹਿਮਾਨ ਡਕੈਤ ਬਾਰੇ। ਇੱਕ ਜੋ ਮੈਨੂੰ ਹਮੇਸ਼ਾ ਯਾਦ ਆਉਂਦਾ ਹੈ, ਉਹ ਹੈ ਲਿਆਰੀ ਗੈਂਗ ਵਾਰ, ਕਰਾਚੀ ਦੇ ਇਤਿਹਾਸ ਦਾ ਉਹ ਲੰਮਾ ਖੂਨੀ ਅਧਿਆਇ ਜਿਸ ਨੇ ਇੱਕ ਜੀਵੰਤ ਪੁਰਾਣੇ ਇਲਾਕੇ ਨੂੰ ਇੱਕ ਭਿਆਨਕ ਸੁਪਨੇ ਵਿੱਚ ਬਦਲ ਦਿੱਤਾ। ਮੈਂ ਸਾਲਾਂ ਤੋਂ ਇਸ ਦਾ ਪਾਲਣ ਕਰ ਰਿਹਾ ਹਾਂ, ਸਿਰਫ ਇਸ ਲਈ ਨਹੀਂ ਕਿ ਇਹ ਨਾਟਕੀ ਹੈ, ਸਗੋਂ ਇਸ ਲਈ ਵੀ ਕਿਉਂਕਿ ਇਹ ਦਰਸਾਉਂਦਾ ਹੈ ਕਿਵੇਂ ਆਮ ਥਾਵਾਂ 'ਤੇ ਲੋਕ ਹਿੰਸਾ, ਬਦਲਾ ਅਤੇ ਸ਼ਕਤੀ ਦੇ ਚੱਕਰਾਂ ਵਿੱਚ ਫਸ ਸਕਦੇ ਹਨ। ਅੱਜ ਮੈਂ ਤੁਹਾਡੇ ਨਾਲ ਪੂਰੀ ਕਹਾਣੀ ਸਾਂਝੀ ਕਰਨਾ ਚਾਹੁੰਦਾ ਹਾਂ, ਚੰਗੀਆਂ, ਮਾੜੀਆਂ ਅਤੇ ਅੰਤ ਵਿੱਚ ਉਮੀਦ ਭਰੀਆਂ ਗੱਲਾਂ। ਆਓ ਆਪਾਂ ਇਕੱਠੇ ਇਸ ਵਿੱਚੋਂ ਲੰਘੀਏ, ਕਦਮ ਦਰ ਕਦਮ, ਜਿਵੇਂ ਅਸੀਂ ਕੌਫੀ ਪੀਂਦੇ ਹੋਏ ਗੱਲਾਂ ਕਰ ਰਹੇ ਹੋਈਏ। ਲਿਆਰੀ ਸਿਰਫ ਕਰਾਚੀ ਦਾ ਹਿੱਸਾ ਹੀ ਨਹੀਂ ਹੈ, ਇਹ ਸਭ ਇਹ ਸ਼ਹਿਰ ਦੀਆਂ ਸਭ ਤੋਂ ਪੁਰਾਣੀਆਂ ਬਸਤੀਆਂ ਵਿੱਚੋਂ ਇੱਕ ਹੈ, ਜਿਸ ਨੂੰ ਅਕਸਰ ਇਸ ਦੇ ਵਸਨੀਕ ਕਰਾਚੀ ਕੀ ਮਾਂ ਜਾਂ ਕਰਾਚੀ ਦੀ ਮਾਂ ਕਹਿੰਦੇ ਹਨ। ਤੰਗ ਗਲੀਆਂ, ਰੰਗ ਬਰੰਗੇ ਘਰ ਇੱਕ ਦੂਜੇ ਦੇ ਨੇੜੇ ਤੇੜੇ ਅਤੇ ਲੋਕਾਂ ਦਾ ਮਿਸ਼ਰਣ, ਜ਼ਿਆਦਾਤਰ ਬਲੋਚ, ਪਰ ਸਿੰਧੀ, ਕੱਛੀ ਸਿੰਧੀ ਅਤੇ ਹੋਰ ਵੀ। ਪੁਰਾਣੇ ਸਮੇਂ ਵਿੱਚ, ਸਾਰੀਆਂ ਮੁਸੀਬਤਾਂ ਤੋਂ ਪਹਿਲਾਂ, ਲਿਆਰੀ ਦੋ ਚੀਜ਼ਾਂ ਲਈ ਮਸ਼ਹੂਰ ਸੀ: ਮੁੱਕੇਬਾਜ਼ੀ ਅਤੇ ਫੁੱਟਬਾਲ। ਇਸ ਛੋਟੇ ਜਿਹੇ ਇਲਾਕੇ ਨੇ ਪਾਕਿਸਤਾਨ ਦੇ ਕੁਝ ਮਹਾਨ ਮੁੱਕੇਬਾਜ਼ ਅਤੇ ਫੁੱਟਬਾਲ ਸਿਤਾਰੇ ਪੈਦਾ ਕੀਤੇ। ਬੱਚੇ ਦੇਰ ਰਾਤ ਤੱਕ ਗਲੀਆਂ ਵਿੱਚ ਖੇਡਦੇ ਰਹਿੰਦੇ ਸਨ ਅਤੇ ਭਾਈਚਾਰਾ ਇੱਕ ਵੱਡੇ ਪਰਿਵਾਰ ਵਾਂਗ ਮਹਿਸੂਸ ਹੁੰਦਾ ਸੀ। ਹਾਲਾਂਕਿ ਉਸ ਨਿੱਘ ਦੇ ਹੇਠਾਂ ਗਰੀਬੀ ਹਮੇਸ਼ਾ ਮੌਜੂਦ ਸੀ। ਬੇਰੁਜ਼ਗਾਰੀ, ਮਾੜੇ ਸਕੂਲ ਅਤੇ ਢੁਕਵੀਆਂ ਨੌਕਰੀਆਂ ਦੀ ਘਾਟ ਨੇ ਨੌਜਵਾਨਾਂ ਨੂੰ ਜਲਦੀ ਪੈਸੇ ਦੀ ਪੇਸ਼ਕਸ਼ ਵਾਲੇ ਕਿਸੇ ਵੀ ਵਿਅਕਤੀ ਲਈ ਆਸਾਨ ਨਿਸ਼ਾਨਾ ਬਣਾ ਦਿੱਤਾ। ਅਫਗਾਨਿਸਤਾਨ ਤੋਂ ਨਸ਼ੀਲੇ ਪਦਾਰਥ, ਪੁਰਾਣੀਆਂ ਜੰਗਾਂ ਦੇ ਬਚੇ ਹਥਿਆਰ ਅਤੇ ਰਸਤੇ ਬੰਦਰਗਾਹ ਦੇ ਨੇੜੇ ਲਿਆਰੀ ਦੀ ਸਥਿਤੀ ਇਸ ਲਈ ਸੰਪੂਰਨ ਸੀ। ਉੱਨੀ ਸੌ ਸੱਤਰ ਅਤੇ ਅੱਸੀ ਦੇ ਦਹਾਕੇ ਵਿੱਚ ਇੱਕ ਛੋਟੇ ਅਪਰਾਧ ਵਜੋਂ ਸ਼ੁਰੂ ਹੋਇਆ, ਇਹ ਦੋ ਹਜ਼ਾਰ ਦੇ ਦਹਾਕੇ ਵਿੱਚ ਪੂਰੀ ਤਰ੍ਹਾਂ ਫੈਲੇ ਗੈਂਗ ਯੁੱਧ ਵਿੱਚ ਫੈਲ ਗਿਆ। ਲਿਆਰੀ ਗੈਂਗ ਵਾਰ ਨੂੰ ਸਮਝਣ ਲਈ ਸਾਨੂੰ ਗੌਡਫਾਦਰਾਂ ਵੱਲ ਜਾਣਾ ਪਵੇਗਾ। ਉੱਨੀ ਸੌ ਸੱਠ ਅਤੇ ਸੱਤਰ ਦੇ ਦਹਾਕੇ ਵਿੱਚ ਦਾਦਲ ਜਾਂ ਦਾਦ ਮੁਹੰਮਦ ਨਾਮ ਦਾ ਇੱਕ ਮੁੰਡਾ ਅਤੇ ਉਸਦਾ ਉਸਦੇ ਭਰਾ ਇੱਥੇ ਸੰਗਠਿਤ ਅਪਰਾਧ ਵਿੱਚ ਪਹਿਲੇ ਵੱਡੇ ਥਾਵਾਂ ਵਿੱਚੋਂ ਇੱਕ ਸਨ। ਉਹ ਹਸ਼ੀਸ਼ ਅਤੇ ਸੁਰੱਖਿਆ ਰੈਕੇਟ ਦਾ ਕਾਰੋਬਾਰ ਕਰਦੇ ਸਨ। ਫਿਰ ਹਾਜੀ ਲਾਲੂ ਆਇਆ। ਉਸਨੇ ਇੱਕ ਸਖਤ ਕੱਛੀ ਬਲੋਚ ਡੌਨ ਜੋ ਸਿਖਰ 'ਤੇ ਪਹੁੰਚਿਆ। ਹਾਜੀ ਲਾਲੂ ਨੇ ਸਰਦਾਰ ਅਬਦੁਲ ਰਹਿਮੀ ਰਹਿਮਾਨ ਨਾਮ ਦੇ ਇੱਕ ਛੋਟੇ ਬੱਚੇ ਨੂੰ ਆਪਣੀ ਪਕੜ ਹੇਠ ਲੈ ਲਿਆ। ਇੱਕ ਗਲੀ ਮੁਹੱਬਤ ਕਰਨ ਵਾਲਾ ਮੁੰਡਾ, ਜੋ ਬਾਅਦ ਵਿੱਚ ਰਹਿਮਾਨ ਡਕੈਤ, ਰਹਿਮਾਨ ਡਾਕੂ ਵਜੋਂ ਜਾਣਿਆ ਜਾਣ ਲੱਗਾ। ਰਹਿਮਾਨ ਬਲੋਚ ਦਾ ਜਨਮ ਉੱਨੀ ਸੌ ਅੱਸੀ ਵਿੱਚ ਦਾਦ ਮੁਹੰਮਦ ਅਤੇ ਖਦੀਜਾ ਬੀਬੀ ਦੇ ਘਰ ਹੋਇਆ। ਉਸ ਦੇ ਪਿਤਾ ਦਾਦ ਮੁਹੰਮਦ ਅਤੇ ਚਾਚਾ ਸ਼ੇਰੂ ਉੱਨੀ ਸੌ ਚੌਂਹਠ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਿਲ ਸਨ। ਰਹਿਮਾਨ ਨੇ ਵੀ ਛੋਟੀ ਉਮਰ ਤੋਂ ਹੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਸ਼ੁਰੂ ਕਰ ਦਿੱਤੀ ਸੀ। ਦਾਅਵਾ ਕੀਤਾ ਜਾਂਦਾ ਹੈ ਕਿ ਉਸਨੇ ਸਿਰਫ ਤੇਰਾਂ ਸਾਲ ਦੀ ਉਮਰ ਵਿੱਚ ਇੱਕ ਆਦਮੀ ਨੂੰ ਚਾਕੂ ਮਾਰਿਆ ਸੀ ਤੇ ਉੱਨੀ ਸੌ ਪਚਵੰਜਾ ਵਿੱਚ ਕੁਝ ਲੋਕਾਂ ਦਾ ਇਹ ਵੀ ਦਾਅਵਾ ਹੈ ਕਿ ਉਸਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਉਹ ਵਿਰੋਧੀ ਗੈਂਗ ਮੈਂਬਰ ਨਾਲ ਜੁੜੀ ਹੋਈ ਸੀ। ਰਹਿਮਾਨ ਬਹੁਤ ਤੇਜ਼ ਸੀ। ਉਸਨੇ ਇੱਕ ਛੋਟੇ ਜਿਹੇ ਬਦਮਾਸ਼ ਵਜੋਂ ਸ਼ੁਰੂਆਤ ਕੀਤੀ, ਪਰ ਜਲਦੀ ਹੀ ਖੇਡ ਸਿੱਖ ਲਈ। ਕੁਝ ਸਮੇਂ ਲਈ ਉਸਨੇ ਹਾਜੀ ਲਾਲੂ ਲਈ ਵਫ਼ਾਦਾਰੀ ਨਾਲ ਕੰਮ ਕੀਤਾ। ਹਾਲਾਂਕਿ ਲਾਲਚ ਇੱਕ ਸ਼ਕਤੀਸ਼ਾਲੀ ਚੀਜ਼ ਹੈ। ਉੱਨੀ ਸੌ ਨੱਬੇ ਦੇ ਦਹਾਕੇ ਦੇ ਅਖੀਰ ਵਿੱਚ ਉਹ ਇੱਕ ਅਗਵਾ ਤੋਂ ਮਿਲੀ ਫਿਰੌਤੀ ਦੀ ਰਕਮ ਨੂੰ ਲੈ ਕੇ ਆਪਸ ਵਿੱਚ ਝੜਪ ਹੋ ਗਏ। ਰਹਿਮਾਨ ਨੇ ਤੋੜ ਵਿਛੋੜਾ ਕਰ ਲਿਆ ਅਤੇ ਆਪਣਾ ਗੈਂਗ ਬਣਾ ਲਿਆ। ਅਸਲ ਆਤਿਸ਼ਬਾਜ਼ੀ ਉਦੋਂ ਸ਼ੁਰੂ ਹੋਈ ਜਦੋਂ ਹਾਜੀ ਲਾਲੂ ਦੇ ਪੁੱਤਰ ਅਰਸ਼ਦ ਪੱਪੂ ਨੇ ਆਪਣੇ ਪਿਤਾ ਦਾ ਪੱਖ ਸੰਭਾਲ ਲਿਆ। ਅਰਸ਼ਦ ਬੇਰਹਿਮ ਹੋਣ, ਕੋਈ ਰਹਿਮ ਨਾ ਦਿਖਾਉਣ ਅਤੇ ਦੂਜਾ ਮੌਕਾ ਨਾ ਦੇਣ ਲਈ ਜਾਣਿਆ ਜਾਂਦਾ ਸੀ। ਦੋ ਗੈਂਗਾਂ, ਰਹਿਮਾਨ ਡਕੈਤ ਦੇ ਬਲੋਚ ਸਮੂਹ ਅਤੇ ਅਰਸ਼ਦ ਪੱਪੂ ਦੇ ਸਮੂਹ ਨੇ ਇੱਕ ਖੂਨੀ ਝੜਪ ਸ਼ੁਰੂ ਕਰ ਦਿੱਤੀ, ਜੋ ਇੱਕ ਦਹਾਕੇ ਤੋਂ ਵੱਧ ਸਮੇਂ ਤੱਕ ਚੱਲੀ। ਅਸਲੀ ਮੋੜ ਦੋ ਹਜ਼ਾਰ ਤਿੰਨ ਵਿੱਚ ਆਇਆ। ਅਰਸ਼ਦ ਪੱਪੂ ਨੇ ਮੁਹੰਮਦ ਬਲੋਚ, ਉਪਨਾਮ ਮਾਮਾ ਫੈਜੂ, ਨਾਮਕ ਇੱਕ ਸਥਾਨਕ ਟਰਾਂਸਪੋਰਟਰ ਨੂੰ ਅਗਵਾ ਕਰਕੇ ਮਾਰ ਦਿੱਤਾ। ਕਿਉਂ? ਪੈਸਾ, ਇਲਾਕਾ ਕੌਣ ਜਾਣਦਾ ਹੈ, ਪਰ ਇਹ ਬਹੁਤ ਹੀ ਬੇਰਹਿਮ ਸੀ। ਫੈਜੂ ਦੀ ਲਾਸ਼ ਨੂੰ ਵਿਗਾੜ ਕੇ ਸੁੱਟ ਦਿੱਤਾ ਸੀ। ਫੈਜੂ ਦਾ ਇੱਕ ਛੋਟਾ ਪੁੱਤਰ ਸੀ ਜਿਸ ਦਾ ਨਾਮ ਉਜ਼ੈਰ ਜਾਨ ਬਲੋਚ ਸੀ। ਉਜ਼ੈਰ ਉਸ ਸਮੇਂ ਇੱਕ ਆਮ ਬੰਦਾ ਸੀ ਜੋ ਆਪਣੇ ਪਿਤਾ ਦੇ ਟਰਾਂਸਪੋਰਟ ਕਾਰੋਬਾਰ ਵਿੱਚ ਮਦਦ ਕਰਦਾ ਸੀ। ਹਾਲਾਂਕਿ ਆਪਣੇ ਪਿਤਾ ਨੂੰ ਇਸ ਤਰ੍ਹਾਂ ਗਵਾਉਣ ਨਾਲ ਸਭ ਕੁਝ ਬਦਲ ਗਿਆ। ਉਜ਼ੈਰ ਨੇ ਬਦਲਾ ਲੈਣ ਦੀ ਸਹੁੰ ਖਾਧੀ। ਉਸ ਨੇ ਆਪਣੇ ਚਚੇਰੇ ਭਰਾ ਰਹਿਮਾਨ ਡਕੈਤ ਦੇ ਗੈਂਗ ਵਿੱਚ ਸ਼ਾਮਲ ਹੋ ਗਿਆ ਅਤੇ ਉਸ ਪਲ ਤੋਂ ਲੜਾਈ ਨਿੱਜੀ ਬਣ ਗਈ।
ਉਜ਼ੈਰ ਦੇ ਨਾਲ ਰਹਿਮਾਨ ਡਕੈਤ ਨੂੰ ਰੋਕਿਆ ਨਹੀਂ ਜਾ ਸਕਿਆ। ਉਹ ਸਿਰਫ਼ ਇੱਕ ਗੈਂਗਸਟਰ ਹੀ ਨਹੀਂ ਸੀ, ਉਹ ਰਾਜਨੀਤੀ ਬਾਰੇ ਵੀ ਹੁਸ਼ਿਆਰ ਸੀ। ਲਿਆਰੀ ਹਮੇਸ਼ਾ ਪਾਕਿਸਤਾਨ ਪੀਪਲਜ਼ ਪਾਰਟੀ ਦਾ ਗੜ੍ਹ ਰਿਹਾ ਹੈ। ਰਹਿਮਾਨ ਨੇ ਪੀ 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 ਆਗੂਆਂ ਨਾਲ ਸੰਬੰਧ ਬਣਾਏ, ਸੁਰੱਖਿਆ ਦੇ ਬਦਲੇ ਚੋਣਾਂ ਦੌਰਾਨ ਤਾਕਤ ਪ੍ਰਾਪਤ ਕੀਤੀ। ਦੋ ਹਜ਼ਾਰ ਅੱਠ ਵਿੱਚ ਉਹਨਾਂ ਨੇ ਪੀਪਲਜ਼ ਅਮਨ ਪਾਰਟੀ ਪੀ ਏ ਸੀ ਵੀ ਬਣਾਈ, ਕਾਗਜ਼ਾਂ ਦੇ ਭਾਈਚਾਰੇ ਦੀ ਭਲਾਈ ਵਿੱਚ ਮਦਦ ਕਰਨ ਲਈ ਇੱਕ ਸ਼ਾਂਤੀ ਸਮੂਹ। ਅਸਲੀਅਤ ਵਿੱਚ ਇਹ ਰਹਿਮਾਨ ਦਾ ਇੱਕ ਫੈਂਸੀ ਨਾਮ ਵਾਲਾ ਗੈਂਗ ਸੀ। ਰਹਿਮਾਨ ਦੇ ਅਧੀਨ ਪੀ ਏ ਸੀ ਨੇ ਲਗਭਗ ਸਾਰੇ ਲਿਆਰੀਆਂ ਲਿਆਰੀ ਨੂੰ ਕੰਟਰੋਲ ਕੀਤਾ। ਉਹ ਨਸ਼ੀਲੇ ਪਦਾਰਥਾਂ ਦੇ ਵੱਡੇ ਜਬਰੀ ਵਸੂਲੀ ਦੇ ਰੈਕੇਟ, ਅਗਵਾ, ਗੈਰ-ਕਾਨੂੰਨੀ ਜੂਆ, ਕੁਝ ਵੀ ਚਲਾਉਂਦੇ ਸਨ ਜਿਸ ਨਾਲ ਪੈਸਾ ਕਮਾਇਆ ਜਾਂਦਾ ਸੀ। ਹਾਲਾਂਕਿ ਉਹਨਾਂ ਨੇ ਰਾਸ਼ਨ ਵੀ ਵੰਡਿਆ, ਪਾਣੀ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਅਤੇ ਇੱਥੋਂ ਤੱਕ ਕਿ ਅਸਥਾਈ ਅਦਾਲਤਾਂ ਵੀ ਚਲਾਈਆਂ। ਬਹੁਤ ਸਾਰੇ ਗਰੀਬ ਨਿਵਾਸੀਆਂ ਲਈ ਰਹਿਮਾਨ ਇੱਕ ਰੌਬਿਨ ਹੁੱਡ ਵਰਗਾ ਵਿਅਕਤੀ ਸੀ, ਅਮੀਰਾਂ ਤੋਂ ਲੈਣਾ, ਲੋੜਵੰਦਾਂ ਨੂੰ ਦੇਣਾ। ਅਰਸ਼ਦ ਪੱਪੂ ਨਾਲ ਜੰਗ ਜਾਰੀ ਰਹੀ, ਗਲੀਆਂ ਜੰਗ ਦੇ ਮੈਦਾਨ ਵਿੱਚ ਬਦਲਦੀਆਂ ਰਹੀਆਂ। ਰਾਕੇਟ ਲਾਂਚਰ, ਗ੍ਰੇਨੇਡ, ਏ ਕੇ ਸੰਤਾਲੀ, ਇਹ ਕਿਸੇ ਜੰਗੀ ਫਿਲਮ ਵਾਂਗ ਲੱਗ ਰਿਹਾ ਸੀ। ਸੈਂਕੜੇ ਮਾਰੇ ਗਏ, ਸਕੂਲ ਮਹੀਨਿਆਂ ਤੋਂ ਬੰਦ ਸਨ, ਬੱਚੇ ਬਾਹਰ ਨਹੀਂ ਖੇਡ ਸਕਦੇ ਸਨ, ਔਰਤਾਂ ਡਰ ਤੋਂ ਬਿਨਾਂ ਬਾਜ਼ਾਰ ਨਹੀਂ ਜਾ ਸਕਦੀਆਂ ਸਨ। ਫਿਰ ਅਗਸਤ ਦੋ ਹਜ਼ਾਰ ਨੌਂ ਵਿੱਚ ਸਭ ਕੁਝ ਬਦਲ ਗਿਆ। ਮਸ਼ਹੂਰ ਪੁਲਿਸ ਅਧਿਕਾਰੀ ਚੌਧਰੀ ਅਸਲਮ ਨੇ ਇੱਕ ਛਾਪੇਮਾਰੀ ਦੀ ਅਗਵਾਈ ਕੀਤੀ। ਰਹਿਮਾਨ ਡਕੈਤ ਅਤੇ ਉਸ ਦੇ ਕਈ ਸਾਥੀ ਪੁਲਿਸ ਦੇ ਮੁਕਾਬਲੇ ਵਿੱਚ ਮਾਰੇ ਗਏ। ਲਿਆਰੀ ਵਿੱਚ ਬਹੁਤ ਸਾਰੇ ਲੋਕ ਮੰਨਦੇ ਹਨ ਕਿ ਇਹ ਇੱਕ ਗੈਰ ਨਿਆਂਇਕ ਕਤਲ ਸੀ ਅਤੇ ਅਧਿਕਾਰਿਤ ਤੌਰ 'ਤੇ ਰਾਜਾ ਮਰ ਗਿਆ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਲਿਆਰੀ ਗੈਂਗ ਤੇ ਰਹਿਮਾਨ ਡਕੈਤ ਬਾਰੇ। ਸੋ ਮਿਲਦੇ ਹਾਂ ਫਿਰ ਅੱਗੇ ਇੱਦਾਂ ਹੀ ਕਿਸੇ ਹੋਰ ਸਟੋਰੀ ਦੇ ਨਾਲ। So thank you so much.